ਸਤ ਸੰਗਤ ਜੀਓ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਉ ਖਲਾ ਅਗਨ ਤਪਤਾਓ ਪ੍ਰਮਾਤਮਾ ਦਾ ਜੋ ਚਿੰਤਨ ਹੈ ਉਹਦੀ ਜੜੀ ਯਾਦ ਹੈ ਇਸ ਨੂੰ ਤਪੱਸਿਆ ਆਖਿਆ ਤਪ ਆਖਿਆ ਤਪ ਇੱਕ ਸੋਜ਼ ਇੱਕ ਗਰਮੀ ਹੈ ਇਕ ਤਪਸ਼ ਇਤਨੀ ਗਲ ਸਪਸ਼ਟ ਹੈ ਕਿ ਸ਼ਕਤੀ ਸਾਰੀ ਜੋ ਹੈ ਉਹ ਅਗਨ ਹੀ ਹੈ ਜੋ ਤਾਕਤ ਹੈ ਜਿਸ ਨੂੰ ਊਰਜਾ ਕਹਿੰਦੇ ਨੇ ਇਹ ਸਾਰੀ ਦੀ ਸਾਰੀ ਅਗ ਹੈ ਮਰਤਕ ਮਨੁੱਖ ਦੀ ਮਰੇ ਹੋਏ ਮਨੁੱਖ ਦੀ ਇਹ ਪਛਾਣ ਹੈ ਉਹ ਠੰਡਾ ਪੈ ਜਾਂਦਾ ਹੈ ਉਹਦੇ ਚ ਅਗ ਨਹੀਂ ਰਹੀ ਮਨੁੱਖੀ ਤਨ ਦੇ ਅੰਦਰ ਪਸ਼ੂ ਪੰਖੀਆਂ ਦੇ ਅੰਦਰ ਜੋ ਅਗਨ ਹੈ ਇਸ ਨੂੰ ਜઠਰ ਅਗਨੀ ਕਹਿੰਦੇ ਨੇ ਸਾਗਰ ਦੇ ਵਿੱਚ ਵੀ ਅਗਨ ਹੈ ਇਸ ਨੂੰ ਬੜਵਾ ਨਲ ਕਹਿੰਦੇ ਨੇ ਬੜਵਾ ਅਗਨ ਸਮੁੱਚੀ ਬਨਸਪਤੀ ਦੇ ਅੰਦਰ ਵੀ ਬਕਾਇਦਾ ਅਗਨ ਹੈ ਇਹ ਅਗਨੀਆਂ ਐਸੀਆਂ ਜੋ ਸਾਗਰ ਦੇ ਵਿੱਚ ਨੇ ਬਨਸਪਤੀ ਦੇ ਵਿੱਚ ਨੇ ਸਰੀਰ ਦੇ ਵਿੱਚ ਨੇ ਪਰ ਕੁਝ ਅਗਨ ਐਸੀ ਵੀ ਹੈ ਜਿਸ ਦਾ ਜ਼ਿਕਰ ਸਹਿਬਾਂ ਦੀ ਬਾਣੀ ਵਿੱਚ ਆਉਂਦਾ ਹੈ ਉਹਦਾ ਵਾਸਾ ਮਨੁੱਖੀ ਮਨ ਦੇ ਅੰਦਰ ਹੈ। ਔਰ ਉਹ ਦੋ ਅਗਨੀਆਂ ਮਹਾਨ ਨੇ ਯਾ ਉਹ ਤ੍ਰਿਸ਼ਨਾ ਦੀ ਅਗਨ ਹੋਵੇਗੀ। ਯਾ ਉਹ ਬਿਰਹ ਅਗਨ ਹੋਵੇਗੀ। ਇਨ੍ਹਾਂ ਦੋ ਅਗਨੀਆਂ ਦੇ ਚੋਂ ਇੱਕ ਅਗਨ ਮਨੁੱਖ ਦੇ ਮਨ ਦੇ ਚ ਲਾਜ਼ਮੀ ਹੋਵੇਗੀ। ਹਰ ਹਾਲਤ ਦੇ ਚ ਹੋਵੇਗੀ। ਕ੍ਰਿਸ਼ਨ ਜੋ ਅਗਨ ਹੈ ਇਹਦਾ ਕੰਮ ਕੀ ਹੈ ਇਹ ਗੁਣਾਂ ਨੂੰ ਸਾੜ ਦਿੰਦੀ ਹੈ ਮਨੁੱਖ ਦੇ ਕੋਲ ਜਿਹੜੇ दैवी ਗੁਣ ਨੇ ਕਿਉਂਕਿ ਮਨੁੱਖ ਆਖਰ ਮਨੁੱਖ ਦੀ ਤਰ੍ਹਾਂ ਪੈਦਾ ਹੋਇਆ ਹੈ ਤੇ ਇਹਦੇ ਅੰਦਰ ਮਨੁੱਖਤਾ ਹੈ ਮਨੁੱਖ ਕਿਤਨਾ ਵੀ ਮਾੜਾ ਕਿਉਂ ਨਾ ਹੋ ਜਾਏ ਕੁਝ ਮਨੁੱਖਤਾ ਦੇ ਬੀਜ ਉਸ ਦੇ ਅੰਦਰ ਹੁੰਦੇ ਨੇ ਮਨੁੱਖ ਦੇ ਅੰਦਰ ਦੇਵਤਾ ਹੋਣ ਦੀ ਸੰਭਾਵਨਾ ਵੀ ਛੁਪੀ ਪਈ ਹੈ ਮਨੁੱਖ ਐਸਾ ਬੀਜ ਹੈ ਬੀਜ ਦੇ ਚੋਂ ਪ੍ਰਮਾਤਮਾ ਵੀ ਪ੍ਰਗਟ ਹੋ ਸਕਦਾ ਹੈ। ਨਾ ਮੇ ਨਾਰਾਇਣ ਨਹੀਂ ਭੇਦ। ਰਾਮ ਕਬੀਰੇ ਭੇਦ ਨਾ ਭਾਈ। ਕਬੀਰ ਨੇ ਉਸ ਬੀਜ ਦੇ ਚੋਂ ਰਾਮ ਨੂੰ ਜਨਮ ਦਿੱਤਾ ਹੈ। ਨਾਮਦੇਵ ਨੇ ਉਸ ਬੀਜ ਦੇ ਚੋਂ ਨਾਰਾਇਣ ਨੂੰ ਜਨਮ ਦਿੱਤਾ ਹੈ। ਤਾਂ ਮਨੁੱਖ ਦੇ ਅੰਦਰ ਨਾਰਾਇਣ ਹੋਣ ਦੀ ਸੰਭਾਵਨਾ ਛੁਪੀ ਪਈ ਹੈ। ਮਨੁੱਖ ਇੱਕ ਬੀਜ ਹੈ। ਅਗਰ ਇਸ ਨੂੰ ਵਿਕਾਸ ਦਾ ਮੌਕਾ ਮਿਲ ਜਾਏ, ਇਹਨੂੰ ਚੰਗੀ ਜ਼ਮੀਨ ਮਿਲ ਜਾਏ, ਜੰਗਾ ਮਾਹੌਲ ਮਿਲ ਜਾਏ ਖਾਦ ਪਾਣੀ ਮਿਲ ਜਾਏ ਤੋ ਇਹ ਬੀਜ ਪਨਪ ਕੇ ਫਲ ਤੱਕ ਪਹੁੰਚ ਸਕਦਾ ਹੈ ਮਨੁੱਖ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਬੀਜ ਅਗਰ ਫਲ ਤੱਕ ਨਾ ਪਹੁੰਚੇ ਉਹਦੀ ਬਦਕਿਸਮਤੀ ਹੈ ਮਨੁੱਖ ਅਗਰ ਰੱਬ ਤੱਕ ਨਹੀਂ ਪਹੁੰਚਿਆ ਇਹਦੀ ਬਦਕਿਸਮਤੀ ਹੈ ਇਹ ਅਭਾਗਾ ਹੈ ਇਹ ਰਸਤੇ 'ਚ ਹੀ ਰਹਿ ਗਿਆ ਇਹ ਆਪਣੀ ਯਾਤਰਾ ਪੂਰੀ ਨਹੀਂ ਕਰ ਸਕਿਆ ਐਸੇ ਬੀਜ ਬਹੁਤ ਘੱਟ ਨੇ ਜੋ ਫਲ ਤੱਕ ਨਾ ਪਹੁੰਚਦੇ ਹੋਵਨ ਪਰ ਐਸੇ ਮਨੁੱਖ ਅਣਗਿਣਤ ਨੇ ਜੋ ਰੱਬ ਤੱਕ ਪਹੁੰਚਦੇ ਹੀ ਨਹੀਂ ਪਰਮਾਤਮਾ ਤੱਕ ਪਹੁੰਚਦੇ ਹੀ ਨਹੀਂ ਮਨੁੱਖ ਇੱਕ ਐਸਾ ਬੀਜ ਹੈ ਸੜ ਜਾਂਦਾ ਹੈ ਬਰਬਾਦ ਹੋ ਜਾਂਦਾ ਹੈ ਤਬਾਹ ਹੋ ਜਾਂਦਾ ਹੈ ਖੈਰ ਮੁਖਤਸਰ ਅਰਜ਼ ਕਰੀਏ ਤ੍ਰਿਸ਼ਨਾ ਵੀ ਇੱਕ ਅਗਨ ਹੈ ਔਰ ਤ੍ਰਿਸ਼ਨਾ ਦੀ ਅਗਨ ਦਾ ਕੰਮ ਇਹ ਹੀ ਹੈ ਇਹ ਗੁਣਾ ਨੂੰ ਸਾੜ ਦਿੰਦੀ ਹੈ ਕੋਈ ਵੀ ਰੱਬੀ ਗੁਣ ਮਨੁੱਖ ਦੇ ਅੰਦਰ ਰਹੇਗਾ ਨਹੀਂ ਤ੍ਰਿਸ਼ਨਾ ਨੂੰ ਮਨੁੱਖ ਔਗਣਾ ਨਾਲ ਭਰਿਆ ਹੋਇਆ ਹੋਵੇਗਾ ਗੁਣ ਨਾਲ ਨਹੀਂ ਗੁਣ ਤੇ ਇੱਕ ਵੀ ਨਹੀਂ ਹੋਵੇਗਾ ਸਭ ਗੁਣ ਸੜ ਜਾਂਦੇ ਨੇ ਦੂਸਰੀ ਜਿਹੜੀ ਅਗਨ ਹੈ ਇਹ ਬਿਰਹੇ ਅਗਨ ਹੈ ਔਰ ਇਸ ਦਾ ਬੜਾ ਭਾਰੀ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਅੰਦਰ ਭਾਈ ਨੰਦ ਲਾਲ ਨੇ ਇਸ ਬਿਰਹੇ ਦਾ ਜੋ ਜ਼ਿਕਰ ਕੀਤਾ ਹੈ ਉਹ ਤਖੈਲ ਦੀ ਜਿੰਨੀ ਪਰਵਾਜ਼ ਹੈ ਕਲਪਨਾ ਦੀ ਜਿੰਨੀ ਉਡਾਰੀ ਹੈ ਉਸ ਤੋਂ ਵੀ ਅੱਗੇ ਚਲੇਗਾ ਹੈ ਉਨਾਂ ਦਾ ਫਰਮਾਨ ਹੈ ਰੰਗਸ਼ ਕਬੂਦ ਕਰ ਦਿਲੇ ਅਜ਼ਪੁਰ ਸੁਰਾਰ ਸਾਖਤ ਅਜ਼ ਬਸ ਕੇ ਦੂਦ ਆਹੇ ਮਨ ਅਜ਼ ਆਸ ਮੰਗੋ ਯਸਤੇ ਭਾਈ ਸਾਹਿਬ ਕਹਿੰਨ ਮੇਰੇ ਬਿਰਹੀ ਮਨ ਦੇ ਚੋਂ ਮੇਰੇ ਤੜਪੇ ਹੋਏ ਹਿਰਦੇ ਦੇ ਚੋਂ ਜਿਹੜੇ ਹੋ ਕੇ ਨਿਕਲੇ ਨੇ ਇਹਨਾਂ ਨੇ ਸਾੜ ਕੇ ਆਸਮਾਨ ਨੂੰ ਕਾਲਾ ਕਰ ਦਿੱਤਾ

ਮਨੁੱਖ ਨੂੰ ਪਰਿਪੂਰਨ ਪਰਮਾਤਮਾ ਨੇ ਕੀ ਯਾਦ ਸ਼ਕਤੀ ਦਿੱਤੀ ਹੈ ਚੇਤੇ ਸ਼ਕਤੀ ਪਰਿਪੂਰਨ ਪਰਮਾਤਮਾ ਨੇ ਕੀ ਯਾਦ ਸ਼ਕਤੀ ਦਿੱਤੀ ਹੈ ਚੇਤੇ ਸ਼ਕਤੀ ਚਤੁਸ਼ਟਾ ਅੰਤਾਕਰਣ ਦਾ ਇੱਕ ਹਿੱਸਾ ਹੈ ਅੰਦਰ ਜਿਹੜੇ ਚਾਰ ਸ਼ਕਤੀਆਂ ਸਾਡੇ ਵਿੱਚ ਕੰਮ ਕਰਦੀਆਂ ਨਾ ਮਨ ਬੁੱਧ ਚਿੱਤ ਆਹੰ ਤੋਂ ਚਿੱਤ ਦਾ ਖਾਸ ਦਰਜਾ ਹੈ ਚਿੱਤ ਚੇਤੇ ਸ਼ਕਤੀ ਦਾ ਕੇਂਦਰ ਜਿਹਨੂੰ ਅਸੀਂ ਯਾਦ ਕਰੀਏ ਚਿੱਤ ਨਾਲ ਯਾਦ ਕਰਾਂਗੇ ਇਹਨੂੰ ਗੁਰਬਾਣੀ ਦੀ ਬਾਸ਼ਾ ਵਿੱਚ ਚਿੱਤਵਨੀ ਕਹਿੰਦੇ ਨੇ بے فلانا بندہ تے تیت نہیں بیٹھا ہے باؤ یاد بیٹھا ہے کسی دسے یاد بیٹھا ہے تو دس روز یاد کریے اس سہجے سہجے یاد اتنی کر اندر اگن پیدا ہو جاتی ہے اس اگن نو آخیا گیا بر ہے بر ہے بئنگ من بسے منت نہ مانے کوئے رام بھی یوگی نہ جیے جیے تا بہرا ہوئے ਕਬੀਰ ਕਹਿੰਦੇ ਨੇ ਅੰਦਰ ਬਿਰਹਾ ਪੈਦਾ ਹੋ ਗਿਆ ਹੁਣ ਰਾਮ ਤੋਂ ਬਿਨਾ ਮੈਂ ਨਹੀਂ ਰਹਿ ਸਕਦਾ ਅਗਰ ਰਮਾ ਤਾਂ ਪਾਗਲਾਂ ਦੀ ਤਰ੍ਹਾਂ ਰਵਾਂਗਾ ਸੰਤੁਲਨ ਮੇਰਾ ਡਾਂਵਾ ਢੋਲ ਹੋਵੇਗਾ ਔਰ ਕਦੀ ਬਗੌਰ ਮੁਤਾਲਾ ਕਰਕੇ ਦੇਖਣਾ ਬਿਰਹੇ ਤੱਕ ਜਿਹੜੇ ਮਨੁੱਖ ਪਹੁੰਚ ਜਾਂਦੇ ਨੇ ਪਾਗਲ ਪ੍ਰਤੀਤ ਹੁੰਦੇ ਨੇ ਪਗਲਿਆਂ ਦੀ ਤਰ੍ਹਾਂ ਲੱਗਦੇ ਨੇ ਬਿਰਹੀ ਮਨੁੱਖ ਭਗਤ ਬੰਦਾ ਸਮਾਜ ਦਾ ਹਿੱਸਾ ਨਹੀਂ ਬਣ ਸਕਦਾ ਤੇ ਪਾਗਲ ਵੀ ਸਮਾਜ ਦਾ ਹਿੱਸਾ ਨਹੀਂ ਬਣਦਾ ਕਦੀ ਤੁਸੀਂ ਬਗੌੜ ਮੁਤਾਲਾ ਕਰਨਾ ਭਗਤ ਸੰਤ ਕਦੀ ਸਮਾਜ ਦਾ ਹਿੱਸਾ ਨਹੀਂ ਬਣੇ ਤੇ ਪਾਗਲ ਵੀ ਕਦੀ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣੇ ਮਨੁੱਖੀ ਸਮਾਜ ਉਹਨਾਂ ਨੂੰ ਆਪਣੇ ਵਿੱਚ ਲੀਨ ਨਹੀਂ ਕਰਦਾ ਕਾਰਨ ਪਾਗਲ ਅਨੈਤਿਕ ਹੈ ਉਹਦੀ ਕੋਈ ਵਿਚਾਰ ਉਹਦਾ ਕੋਈ ਵੀ ਕਰਮ ਉਹਦਾ ਕੋਈ ਵੀ ਜਿਹੜਾ ਬੋਲ ਹੈ ਮਨੁੱਖਤਾ ਦੇ ਦਾਇਰੇ ਤੋਂ ਥੱਲੇ ਇਸ ਵਾਸਤੇ ਪਾਗਲ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ ਭਗਤ ਵੀ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ ਕਾਰਨ ਉਹਦੇ ਵਿਚਾਰ ਉਹਦਾ ਬੋਲ ਉਹਦਾ ਕਰਮ ਮਨੁੱਖੀ ਸਮਾਜ ਤੋਂ ਉੱਚਾ ਹੈ ਭਗਤ ਦੀ ਗੱਲ ਸਿਰ ਦੇ ਉੱਪਰੋਂ ਲੰਘ ਜਾਂਦੀ ਹੈ ਪਾਗਲ ਦੀ ਗੱਲ ਪੈਰਾਂ ਦੇ ਥੱਲੋਂ ਲੰਘ ਜਾਂਦੀ ਹੈ ਦੋਵੇਂ ਸਮਾਜ ਦਾ ਹਿੱਸਾ ਨਹੀਂ ਬਣਦੇ ਉਹ ਲੇਖਾ ਲੱਗ ਜਾਂਦਾ ਹੈ ਕਈ ਵਾਰ ਲੋਕਾਂ ਨੇ ਪਾਗਲਾ ਨੂੰ ਭਗਤ ਆਖੇ ਤੇ ਐਸਾ ਵੀ ਲੋਕਾਂ ਨੇ ਭਗਤਾਂ ਨੂੰ ਪਾਗਲ ਆਖਿਆ ਕਬੀਰ ਨੂੰ ਜਗਤ ਨੇ ਪਾਗਲ ਕਹਿ ਦਿੱਤਾ ਸੀ ਲੋਕ ਕਹੇ ਕਬੀਰ ਬੌਰਾਨਾ ਕਬੀਰ ਕਾ ਮਰਮ RAM ਹੀ ਜਾਣਾ ਬਈ ਇਹ ਬਲਾਰਸ ਦੇ ਵਾਸੀ ਮੈਨੂੰ ਕਹੀ ਜਾਂਦੇ ਨੇ ਪਗਲਾ ਹੈ ਪਗਲਾ ਹੈ ਪਗਲਾ ਭਗਤ ਪਾਗਲਾਂ ਦੀ ਤਰ੍ਹਾਂ ਪ੍ਰਤੀਤ ਹੋ ਸਕਦੇ ਨੇ ਤੋਂ ਪਾਗਲ ਕਈ ਵਾਰ ਭਗਤਾਂ ਦੀ ਤਰ੍ਹਾਂ ਵੀ ਪ੍ਰਤੀਤ ਹੋ ਸਕਦੇ ਨੇ ਬਲਕੇ ਐਸਾ ਹੋ ਰਿਹਾ ਹੈ ਕਿ ਬਹੁਤੇ ਪਾਗਲ ਭਗਤ ਜਾਣ ਕੇ ਪੂਜੇ ਜਾ ਰਹੇ ਨੇ ਔਰ ਇਸੇ ਤਰੀਕੇ ਨਾਲ ਬਹੁਤ ਸਾਰੇ ਭਗਤ ਪਾਗਲ ਸਮਝ ਕੇ ਉਹਨਾਂ ਨੂੰ ਤਲਾਝਲੀ ਦੇ ਦਿੱਤੀ ਗਈ ਇੱਕ ਪਾਸੇ ਰੱਖ ਦਿੱਤਾ ਗਿਆ ਗੁਰੂ ਨਾਨਕ ਨੂੰ ਬੂਤਨਾ ਬੇਤਾਲਾ ਕਹਿ ਦਿੱਤਾ ਸਾਹਿਬ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੁੱਲਾ ਹੋਇਆ ਰਹਿਬਰ ਕਹਿ ਦਿੱਤਾ ਕਾਰਨ ਇਹ ਦੋ ਤਰ੍ਹਾਂ ਦੇ ਵਿਅਕਤੀ ਮਨੁੱਖੀ ਸਮਾਜ ਦਾ ਹਿੱਸਾ ਨਾ ਅੱਜ ਤੱਕ ਬਣੇ ਨੇ ਤੇ ਨਾ ਅਗਾ ਬਣਨਗੇ पागलमनुकी ਸਮਾਜ ਦਾ ਹਿੱਸਾ ਨਹੀਂ ਬਣਦਾ। ਉਹਦੀ દૈનિક ਚਰਿਆ, ਉਹਦੀ રોજਮਰra ਦੀ ਜ਼ਿੰਦਗੀ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਦੀ। ਤੇ ਭਗਤ ਵੀ ਸਮਾਜ ਦਾ ਹਿੱਸਾ ਨਹੀਂ ਬਣਦਾ। ਉਹਦੀ ਜ਼ਿੰਦਗੀ, ਉਹਦੀ ਸੋਚਣੀ, ਉਹਦਾ ਵਿਚਾਰਨ ਦਾ ਢੰਗ ਇਤਨਾ ਬੁਲੰਦ ਹੈ ਸਾਡੇ ਨਾਲ ਮੇਲ ਨਹੀਂ ਖਾਂਦਾ। ਇਸ ਵਾਸਤੇ ਸਹਾਈਬਾਂ ਨੇ ਕਿਹਾ ਜੇ ਤਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ। ਰਾਮ ਬਿਯੋਗੀ ਨਾ ਜੀਏ ਜੀ ਤਾਂ ਬਉਰਾ ਹੋਏ ਕਬੀਰ ਕਹਿੰਦੇ ਹੁਣ ਰਾਮ ਤੋਂ ਬਿਨਾ ਮੈਂ ਜੀ ਨਹੀਂ ਸਕਦਾ ਤੇ ਜੇ ਜੀਵਾ ਤੇ ਪਗਲਾ ਹੋਣਾ ਲੋਕੀ ਪਾਗਲ ਕਹਿੰਦੇ ਬਿਰਹੀ ਮਨੁਖ ਪਾਗਲੀ ਹੋ ਜਾਂਦਾ ਜਿਸ ਦੀ ਯਾਦ ਵਿੱਚ ਤੁਸੀਂ ਬੈਠੋ ਰੋਜ਼ ਤੇ ਬਿਰਹਾ ਬਣ ਜਾਏਗਾ ਤੇ ਬਿਰਹਾ ਮਿਲਾਪ ਮੰਗਦਾ ਹੈ ਬਿਰਹਾ ਮਿਲਣਾ ਚਾਹੁੰਦਾ ਜਿਸ ਦਾ ਬਿਰਹ ਹੈ ਜਿਸ ਦਾ ਵਿਛੋੜਾ ਮਨੁਖ ਨੇ ਮਹਿਸੂਸ ਕਰ ਲਿਆ ਹੈ ਉਹ ਜਿੰਨੇ ਚਿਰ ਤੱਕ ਉਸ ਦਾ ਮਿਲਾਪ ਨਾ ਹੋਵੇ ਚੈਨ ਨਹੀਂ ਬਾਬੇ ਫਰੀਦ ਨੇ ਤੇ ਕਹਿ ਦਿੱਤਾ ਹੈ ਕਿ ਜਿੱਥੇ ਬਿਰਹ ਦੀ ਅਗਨ ਨਹੀਂ ਹੋਵੇਗੀ ਉੱਥੇ ਤ੍ਰਿਸ਼ਨਾ ਦੀ ਅਗਨ ਹੋਵੇਗੀ ਤੇ ਤ੍ਰਿਸ਼ਨਾ ਦੀ ਅਗ ਵਿੱਚ ਜੀਵ ਦੇ ਜਾਗਦੇ ਮਨੁੱਖ ਸੜਨਗੇ ਆਖਿਰ ਸ਼ਮਸ਼ਾਨ ਘਾੜ ਦੇ ਵਿੱਚ ਮੁਰਦੇ ਸਾਰੇ ਜਾਂਦੇ ਨੇ ਤ੍ਰਿਸ਼ਨਾ ਦੀ ਅਗ ਵਿੱਚ ਲੋਕੀ ਜ਼ਿੰਦਾ ਜળਦੇ ਨੇ ਇਸ ਵਾਸਤੇ ਬਾਬੇ ਫਰੀਦ ਨੇ ਤ੍ਰਿਸ਼ਨਾਲੂ ਮਨੁੱਖਾਂ ਨੂੰ ਸ਼ਮਸ਼ਾਨ ਘਾੜ ਕਹਿ ਦਿੱਤਾ ਮਰਗੜ ਘਾੜ ਕਹਿ ਦਿੱਤਾ बिरहा बिरहा आखी है बिरहा तो सुल्तान फरीदा जित तन बिरह न उपजे सो तन जान मसान मसान कह देता जिथे रबी अगर नहीं पैदा हुई जिथे रबी बिरहा नहीं पैदा हुआ ओते मसान है ओते शमशान काड दी तरह फर्द सिर्फ इतना है ओथे मुर्दे सड़दे ने जिंदा सड़दा पे त्रिशनालू मनुख जिंदा ही सड़दे रहते हैं ਤੇ ਤ੍ਰਿਸ਼ਨਾ ਕਰੀਬਨ ਕਰੀਬਨ ਮਨੁੱਖ ਦੇ ਤਮਾਮ ਗੁਣਾ ਨੂੰ ਖਾ ਜਾਂਦੀ ਹੈ ਕੋਈ ਵੀ ਗੁਣ ਨਹੀਂ ਰਹਿੰਦਾ ਅੱਗ ਸਾੜਦੀ ਹੈ ਬਿਰਹ ਅਗਨ ਵੀ ਕੁਛ ਸਾੜਦੀ ਹੈ ਅੱਗ ਦਾ ਕੰਮ ਹੀ ਹੈ ਸਾੜਨਾ ਬਿਰਹਾ ਬਿਨਾ ਤਪ ਤੋਂ ਨਹੀਂ ਪੈਦਾ ਹੁੰਦਾ ਤਪ ਇੱਕ ਇੰਦਨ ਇਕੱਠਾ ਕਰਨਾ ਜਿਸ ਤੋਂ ਫਿਰ ਅੱਗ ਪੈਦਾ ਹੁੰਦੀ ਹੈ ਇਸ ਵਾਸਤੇ ਬੰਦਗੀ ਚ ਕੋਈ ਬੈਠਾ ਹੋਵੇ ਤੇ ਧਰਮ ਦੀ ਭਾਸ਼ਾ ਚ ਉਹਨੂੰ ਕਿਹਾ ਜਾਂਦਾ ਵੀ ਤਪ ਕਰ ਰਿਹਾ ਹੈ ਤੇ ਤਪ ਦਾ ਮਤਲਬ ਹੈ ਤਪਸ਼ ਅਗਨ ਔਰ ਖੁਲਾਸਾ ਕਰ ਦਿੱਤਾ ਮੇਰੇ ਪਾਤਸ਼ਾਹ ਨੇ ਭਾਉ ਖਲਾ ਅਗਨ ਤਪਤਾਉ ਅਗ ਬਾਲਦਾ ਹੈ ਭਗਤ ਕਾਦੀ ਤਪ ਦੀ ਅਗਨ ਤਪਤਾਉ ਤਪ ਕਰਦਾ ਹੈ ਅੰਮ੍ਰਿਤ ਵੇਲੇ ਉੱਠਦਾ ਬਾਣੀ ਪੜਦਾ ਹੈ ਨਾਮ ਜਪਦਾ ਹੈ ਸੁਰਤ ਸ਼ਬਦ ਦਾ ਅਭਿਆਸ ਕਰਦਾ ਹੈ ਔਰ ਸੁਰਤ ਸ਼ਬਦ ਦੇ ਅਭਿਆਸ ਤੋਂ ਬਿਨਾ ਤਪ ਹੁੰਦਾ ਵੀ ਨਹੀਂ हे भीmerz करा कीर्तन की एक शब्द है हुन एदे च सुरत जोडनी बड़ी औखी है बहुत औखी अखरਾਂ ਦੇ ਚ ਧਿਆਨ ਜੋੜਨਾ ਬਹੁਤ ਆਸਾਨ ਹੈ ਪਰ ਸ਼ਬਦ ਦੇ ਚ सुरत ਜੋੜਨੀ ਕਿਮਾ ਕਰਨੀ ਕਦੀ ਕਦੀ ਜੁੜਦੀ ਸ਼ਬਦ ਗੁਰੂ सुरत ਧੁਨ ਚੇਲਾ ਸ਼ਬਦ ਦਾ ਮਤਲਬ ਧੁਨ ਆਵਾਜ਼ ਉਹਦੇ ਚ सुरत ਜੋੜਨੀ ਬੜੌਕਾ ਕਮ ਹੈ ਇਹਨੂੰ ਕਿਧਰੇ ਸੋਖਾ ਨਾ ਸਮਝ ਲੈਣਾ ਬੱਚਿਆਂ ਦੀ ਖੇਲ ਨਾ ਸਮਝ ਲੈਣਾ ਰੂਹੇ ਜ਼ਮੀਨ ਦੇ ਚ ਉਂਗਲੀਆਂ ਤੇ ਉਹ ਬੰਦੇ ਗਿਣ ਸਕਦੇ ਹੋ ਜਿੱਥੇ ਸ਼ਬਦ ਸੁਰਤ ਦਾ ਮੇਲ ਹੋਵੇ ਸਿਰਫ ਸ਼ਬਦ ਸੁਰੂਪ ਦੀ ਗੱਲ ਹੋਵੇ ਚਾਰ ਅਰਬ ਦੀ ਆਬਾਦੀ ਹੈ ਜ਼ਮੀਨ ਦੇ ਤੇ ਉਂਗਲੀਆਂ ਨਾਲ ਉਹ ਬੰਦੇ ਗਿਣ ਸਕਦੇ ਹੋ ਜਿੱਥੇ ਸ਼ਬਦ ਸੁਰਤ ਦਾ ਮੇਲ ਹੋਵੇ ਕਿਉਂਕਿ ਕੰਮ ਬਹੁਤ ਔਖਾ ਹੈ ਤੋ ਭੋਖਲਾ ਅਦੰਤ ਤੋ ਬਿਰਹ ਦੀ ਅਗਨ ਵੀ ਕੁਛ ਸਾੜਦੀ ਹੈ ਅਗ ਦਾ ਕੰਮ ਨਹੀਂ ਹੈ ਸਾੜਨਾ ਕ੍ਰਿਸ਼ਨਾਂ ਦੀ ਅਗਨ ਗੁਣਾ ਨੂੰ ਸਾੜਦੀ ਹੈ ਬਿਰਹ ਦੀ ਅਗਨ ਆਗਣਾ ਨੂੰ ਸਾੜਦੀ ਹੈ ਜਲਨ ਲੱਗ ਪੈਂਦੇ ਨੇ ਆਗਣ ਬਿਰਹਾ ਜਿੱਥੇ ਪੈਦਾ ਹੋ ਗਿਆ ਹੈ ਕ੍ਰੋਧ ਜਲੇਗਾ ਵਾਸ਼ਨਾ ਜਲੇਗੀ ਨਿੰਦਾ ਜਲੇਗੀ ਔਰ ਇਸੇ ਤਰੀਕੇ ਦੇ ਨਾਲ ਵੈਰ ਵਿਰੋਧ ਜਲੇਗਾ ਭੈ ਸੰਤਾਪ ਜਲੇਗਾ ਸੋਗ ਚਿੰਤਾ ਸਭ ਨਾ ਸੋਣਗੀਆਂ ਬਿਰਹੇ ਦਾ ਕਮ ਹੈ ਇਹ ਵੀ ਇੱਕ ਅਗ ਹੈ ਇਹ तमाम ਔਗਣਾ ਨੂੰ ਸਾੜੇਗੀ ਜੋ ਜਨਮ ਜਨਮਾਂ ਤਰਾ ਦੋ ਅੰਦਰ ਇਕੱਠੇ ਪੈਨੇ ਜੋ ਬਿਰਹ ਦੀ ਅਗਨ ਪਰ ਜਲਤ ਹੋਵੇਗੀ ਉਹਨੇ ਔਗਣਾ ਨੂੰ ਸਾੜੀ ਜਾਣਾ ਤੇ ਜੇ ਬਿਰਹ ਦੀ ਅਗਨ ਨਹੀਂ ਤਾਂ ਫਿਰ ਤ੍ਰਿਸ਼ਨਾ ਦੀ ਅਗਨ ਹੈ ਤੇ ਤ੍ਰਿਸ਼ਨਾ ਦੀ ਅਗਨ ਦਾ ਕਮ ਹੈ ਗੁਣਾਂ ਨੂੰ ਸਾੜਨਾ ਉਹ ਸਤ ਸੰਤੋਖ ਨੂੰ ਸਾੜ ਕੇ ਸਵਾ ਕਰ ਦੇਗੀ ਉਹ ਨਿਰਵੈਰ ਹਿਰਦੇ ਨੂੰ ਜਲਾ ਕੇ ਖਾਕ ਕਰ ਦੇਗੀ ਉਹ ਦੇਹੀ ਸੰਪਦਾ ਰੱਬੀ ਗੁਣਾਂ ਨੂੰ ਸਾੜ ਕੇ ਸਵਾ ਕਰ ਦੇਵੇਗੀ ਇੰਜ ਦੋ ਲਫ਼ਜ਼ਾਂ ਚ ਕਹਿ ਲੋ ਤ੍ਰਿਸ਼ਨਾਲੂ ਬੰਦੇ ਚ ਕੋਈ ਗੁਣ ਨਹੀਂ ਤੇ ਬਿਰਹੇ ਦੇ ਚ ਪਏ ਹੋਏ ਮਨੁੱਖ ਦੇ ਅੰਦਰ ਕੋਈ ਔਗਣ ਨਹੀਂ ਹੁੰਦਾ ਬਿਰਹੇ ਦੀ ਅਗਨ ਔਗਣਾ ਨੂੰ ਸਾੜ ਦਿੰਦੀ ਹੈ ਇਸ ਵਾਸਤੇ ਬਾਬੇ ਫਰੀਦ ਨੇ ਕਹਿ ਦਿੱਤਾ ਹੈ ਕਿ ਜਿੱਥੇ ਬਿਰਹੇ ਦੀ ਅਗਨ ਨਹੀਂ ਪੈਦਾ ਹੋਈ ਉੱਥੇ ਤ੍ਰਿਸ਼ਨਾ ਦੀ ਅਗਨ ਹੈ ਤੇ ਜਿੱਥੇ ਤ੍ਰਿਸ਼ਨਾ ਦੀ ਅਗਨ ਹੈ ਉੱਥੇ ਤੇ ਜੀਵਦਾ ਜਾਗਦਾ ਮਨੁੱਖ ਸੜ ਰਿਹਾ ਹੈ ਇਸ ਵਾਸਤੇ ਉਹ ਬੰਦਾ ਕੀ ਹੈ ਸ਼ਮਸ਼ਾਨਗਾਹਟ ਹੈ

ਤੋ ਜੇ ਜਦਿ ਯਾਦ ਵਿੱਚ ਬੈਠੋ ਜੇ ਜਿਤਮਨੀ ਵਿੱਚ ਬੈਠੋ ਇਹ ਚਿਤਮਨੀ ਸੰਗਣੀ ਹੋ ਜਾਏ ਇਹ ਚਿਤਮਨੀ ਬਹੁਤੀ ਕਠੀ ਹੋ ਜਾਏ ਤੋ ਬਿਰਹਾ ਬਣ ਜਾਂਦਾ ਉਸ ਬਿਰਹ ਅਗੰ ਦੇ ਚ ਪਹੁੰਚਿਆ ਮਨੁੱਖ ਪਰਮਾਤਮਾ ਤੋਂ ਬਿਨਾ ਫਿਰ ਰਹਿ ਨਹੀਂ ਸਕਦਾ ਫਿਰ ਉਤੜ ਪਏਗਾ ਉਸ ਤੜਪਣੇ ਦੇ ਚ ਉਸ ਅਗੰ ਦੇ ਚ ਤਮਾਮ ਅਗੁਣ ਸੜ ਕੇ ਸਵਾਹ ਹੋ ਜਾਂਦੇ ਨੇ ਫਿਰ ਉਹਦਾ ਸਵਚ ਨਿਰਮਲ ਹੋ ਜਾਂਦਾ ਹੈ और बड़े इस संबंध विच शब्द ने बिरहे दी अगंतक जद बाबा फरीद पहुंचे ने तो क्षमा करनी जद औगन सडदे ने तो जद भी कुछ सडवेगा तड़पना ते होवेगी चाहे गुण सण चाहे औगन सण तप तप लोए लोए हाथ मरोरों बावल होए सो सहलोरों बाबा फरीद कदन बिरहे दी अगन ने बावल पगला ही कर चलेया ਬਾਗਲ ਹੋ ਗਈ ਕਦੀ ਕਦਾਈ ਕੋਈ ਖੁਸ਼ਕਿਸਮਤ ਮਨੁੱਖ ਇਸ ਦੁਨੀਆ ਦੇ ਚ ਪਹੁੰਚਦਾ ਨਹੀਂ ਤੇ ਤਰਕ ਵਿਚਾਰ ਬਿਰਹੇ ਤੱਕ ਪਹੁੰਚਣ ਨਹੀਂ ਦਿੰਦੇ ਵਿਚਾਰਾਂ ਨੂੰ ਵੀ ਪਿੱਛੇ ਛੁੱਟਣਾ ਪੈਂਦਾ ਤਰਕ ਨੂੰ ਵੀ ਪਿੱਛੇ ਛੁੱਟਣਾ ਪੈਂਦਾ ਤਰਕ ਸੰਦੇ ਵਿਚਾਰ ਇਹ ਵੀ ਬਿਰਹੇ ਤੱਕ ਨਹੀਂ ਪਹੁੰਚਣ ਦਿੰਦੇ ਕਿਉਂਕਿ ਬਿਰਹੇ ਦਾ ਮਤਲਬ ਹੈ ਰੋਜ਼ ਕਿਸੇ ਦੀ ਯਾਦ ਚ ਬੈਠਣਾ ਤੇ ਤਰਕ ਯਾਦ ਨਹੀਂ ਕਰਨ ਦਿੰਦਾ ਵਿਚਾਰ ਮਨ ਨੂੰ ਖਿਡਾ ਦਿੰਦੇ ਨੇ ਬਹੁਤੀ ਸਿਆਣਪ ਹੈ ਮਨੁੱਖ ਨੂੰ ਜਜ਼ਬਾਤੀ ਹੋਣ ਨਹੀਂ ਦੇਂਦੀ ਤੇ ਜਜ਼ਬਾਤੀ ਹੋਏ ਬਿਨਾ ਸ਼ਰਧਾਲੂ ਹੋਏ ਬਿਨਾ ਮਨ ਟਿਕਦਾ ਨਹੀਂ ਕਦੀ ਬਗੌਰ ਮੁਤਾਲਾ ਕਰਕੇ ਵੇਖੋ ਵਿਚਾਰ ਵੀ ਸਵਾਸਤੀ ਕਰਨੇ ਨੇ ਕਿ ਵਿਚਾਰਾਂ ਤੋਂ ਥੱਕ ਕੇ ਵਿਚਾਰਾਂ ਤੋਂ ਅਦਾਂ ਜਾਈਗੇ ਬਿਰਹ ਦੀ ਦੁਨੀਆ ਦੇ ਚ ਪਹੁੰਚੀਏ ਸ਼ਰਧਾ ਦੀ ਦੁਨੀਆ ਦੇ ਚ ਪਹੁੰਚੀਏ ਤਾਂ ਕਿ ਮਨ ਨੂੰ ਇਕਾਗਰਤਾ ਨਸੀਬ ਹੋਵੇ ਤੇ ਮਨ ਉਸ ਦੀ ਯਾਦ ਦੇ ਚ ਲੀਨ ਹੋਵੇ ਪਰ ਸੰਦੇਹ ਉਸ ਦੁਨੀਆ ਤੱਕ ਪਹੁੰਚਣ ਨਹੀਂ ਦਿੰਦਾ ਮੇਰੇ ਪਾਤਸ਼ਾਹ ਦਾ ਫਰਮਾਨ ਹੈ ਸੰਜ ਸੇ ਜਿਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ ਕਾਰਨ ਕੀ ਹੈ ਪ੍ਰਮਾਤਮਾ ਤੇ ਸੰਸਾ ਕੀਤਾ ਜਾ ਸਕਦਾ ਹੈ ਸੰਸੇ ਵਾਸਤੇ ਗੁੰਜਾਇਸ਼ ਹੈ ਹੁਣ ਜਿਹੜੀ ਚੀਜ਼ ਦਿਖਾਈ ਦਿੰਦੀ ਹੋਵੇ ਬੰਦਾ ਉਸ ਤੇ ਸੰਸਾ ਨਹੀਂ ਕਰਦਾ ਕਿ ਬਈ ਦਿਖਾਈ ਦੇ ਰਹੀ ਹੈ ਪ੍ਰਤੱਖ ਪ੍ਰਮਾਣ ਹੈ ਹੁਣ ਪ੍ਰਮਾਤਮਾ ਦਿਖਾਈ ਨਹੀਂ ਦਿੰਦਾ ਮਹਿਸੂਸ ਵੀ ਨਹੀਂ ਹੁੰਦਾ ਤਾਂ ਸੰਸਾ ਤੇ ਪੈਦਾ ਹੋਵੇਗਾ ਸ਼ੱਕ ਵਾਸਤੇ ਗੁੰਜਾਇਸ਼ ਹੈ ਮਨੁੱਖ ਨੂੰ ਸੰਸਾਰ ਤੇ ਸ਼ੱਕ ਨਹੀਂ ਹੈ ਮਨੁੱਖ ਨੂੰ ਆਪਣੇ ਸਰੀਰ ਤੇ ਸ਼ੱਕ ਨਹੀਂ ਹੈ ਮਨੁੱਖ ਨੂੰ ਜਗਤ ਦੇ ਬਦਾਰਥਾਂ ਤੇ ਸ਼ੱਕ ਨਹੀਂ ਹੈ ਸ਼ੱਕ ਹੈ ਹਰ ਮਨੁੱਖ ਦੇ ਅੰਦਰ ਪਰਮਾਤਮਾ ਦੇ ਉੱਤੇ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ ਕਾਰਨ ਕਿ ਜਿਨ੍ਹਾਂ ਨੇ ਬਹੁਤ ਵੱਡਾ ਨਾਰਾ ਲਾਇਆ ਉਹ ਹੈ ਉਹ ਹੈ ਉਹਨਾਂ ਨੂੰ ਆਖਿਆ ਗਿਆ ਦਿਓ ਪ੍ਰਤੱਖ ਪ੍ਰਮਾਣ ਉਹ ਹੈ ਤਾਂ ਉਹਨਾਂ ਨੇ ਕਹਿ ਦਿੱਤਾ ਨਹੀਂ ਅਸੀਂ ਕੋਈ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦੇ ਅੱਜ ਤੱਕ ਇੱਕ ਭਗਤ ਨੇ ਵੀ ਨਹੀਂ ਦਿੱਤਾ ਔਰ ਜਦ ਉਹਨਾਂ ਨੂੰ ਕਹਿ ਦਿੱਤਾ ਗਿਆ ਚਲੋ ਸ਼ਬਦ ਪ੍ਰਮਾਣ ਦਿਓ ਤਾਂ ਇੱਥੇ ਵੀ ਉਹ ਖਮੋਸ਼ ਨੇ ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਨਹੀਂ ਕੁਝ ਕਹਿ ਸਕਦੇ ਉਹਦੇ ਸੰਬੰਧ ਵਿੱਚ ਕੁਝ ਨਾ ਪੁੱਛੋ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉਂ ਚਾਖ ਗੂੰਗਾ ਮੁਸਕਾਰੇ ਮੁਸਕਰਾਹਟ ਤੋਂ ਅੰਦਾਜ਼ਾ ਲਾ ਲੋ ਕੁਝ ਮਿਲੇ ਪਰ ਹੁਣ ਮੁਸਕਰਾਹਟ ਨੂੰ ਕੌਣ ਪੜੇ ਮੁਸਕਰਾਹਟ ਦੀ ਗਹਿਰਾਈ ਵਿੱਚ ਕੌਣ ਜਾਵੇ ਉਹਦੇ ਅੰਦਰ ਕੌਣ ਡੁੱਬ ਕੇ ਮਾਰੇ ਤੋ ਸੰਸਾ ਬਣਿਆ ਰਹਿੰਦਾ ਹੈ ਭਗਤਾ ਨੇ ਕੋਈ ਪ੍ਰਤੱਖ ਪ੍ਰਮਾਣ ਨਹੀਂ ਦਿੱਤੇ ਰੂਹੇ ਜ਼ਮੀਨ ਦੇਤੇ ਜਿਤਨੇ ਭਗਤ ਜਿਤਨੇ ਸੰਤ ਜਿਤਨੇ ਰਹਿਬਰੀ ਪੁਰਸ਼ ਜਿਤਨੇ ਅਵਤਾਰੀ ਪੁਰਸ਼ ਆਏ ਨੇ ਜਦ ਉਹਨਾਂ ਨੂੰ ਆਖਿਆ ਗਿਆ ਕੋਈ ਪ੍ਰਤੱਖ ਪ੍ਰਮਾਣ ਦਿਓ ਈਸ਼ਵਰ ਹੈ ਪਰਮਾਤਮਾ ਹੈ ਤੋ ਉਹਨਾਂ ਨੇ ਕਹਿ ਦਿੱਤਾ ਕੁਛ ਵੀ ਨਹੀਂ ਪਰਤੱਖ ਪ੍ਰਮਾਣ ਨਹੀਂ ਬਈ ਇਹ ਦੱਸ ਦੋ ਇਸ ਵਰਗਾ ਪ੍ਰਮਾਤਮਾ ਹੈ ਐਸਾ ਪ੍ਰਮਾਤਮਾ ਹੁੰਦਾ ਤਾਂ ਪਰਤੱਖ ਪ੍ਰਮਾਣ ਕੁਝ ਵੀ ਨਹੀਂ ਮਨੁੱਖ ਬਹੁਤਾ ਸਮਝਦਾ ਹੈ ਪਰਤੱਖ ਪ੍ਰਮਾਣ ਨਾਲ ਵੇਖ ਕੇ ਜਿੰਨੇ ਚਿਰ ਤੱਕ ਵੇਖੇ ਨਾ ਗੱਲ ਨਹੀਂ ਬਣਦੀ ਔਰ ਮੈਂ ਇਤਨੀ ਅਰਜ਼ ਕਰਦਿਆਂ ਪ੍ਰਮਾਤਮਾ ਤੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਇਤੇ ਸੁਣਨ ਦਾ ਵਿਸ਼ਾ ਸ਼ਬਦ ਪ੍ਰਮਾਣ ਨਾਲ ਥੋੜੀ ਬਹੁਤ ਗੱਲ ਬਣੇਗੀ ਸ਼ਬਦ ਸੁਣਦੇ ਰਹੋ ਸੁਣਦੇ ਰਹੋ। ਔਰ ਸੋਨਾ ਇੱਕ ਦਿਨ ਬਹੁਤ ਸੰਗ੍ਰਹਿ ਹੋ ਜਾਏ ਤਾਂ ਬਿਰਹ ਅਗਨ ਪੈਦਾ ਹੋ ਜਾਂਦੀ ਹੈ। ਉਹ ਅੰਦਰ ਮਿਲਾਪ ਦੀ ਤੜਪ ਪੈਦਾ ਕਰਦੀ ਹੈ ਔਰ ਬਿਰਹ ਅਗਨ ਮਨੁੱਖ ਨੂੰ ਮਿਲਾਪ ਤੱਕ ਲੈ ਜਾਂਦੀ ਹੈ। ਲੇਕਿਨ ਅੰਧੇਰੇ 'ਚ ਯਾਤਰਾ ਸ਼ੁਰੂ ਕਰਨੀ ਪੈਂਦੀ ਕੋਈ ਪ੍ਰਕਾਸ਼ ਨਹੀਂ ਹੈ ਕੋਈ ਪ੍ਰਤੱਖ ਸਪਰਮਾਨ ਨਹੀਂ ਹੈ। ਕਿ ਜਦ ਪ੍ਰਤੱਖ ਸਪਰਮਾਨ ਹੈ ਹੀ ਨਹੀਂ ਤਾਂ ਸੰਸੇ ਵਾਸਤੇ ਗੁੰਜਾਇਸ਼ ਹੈ। ਸ਼ੱਕ ਵਾਸਤੇ ਗੁੰਜਾਇਸ਼ ਹੈ ਔਰ ਅਜੋਕੇ ਸਮਝ ਇਹ ਸ਼ੱਕ ਵੱਧਦਾ ਜਾ ਰਿਹਾ ਹੈ। ਕਿਉਂਕਿ ਪ੍ਰਤੱਖ ਪ੍ਰਮਾਣ ਤੇ ਹੈ ਨਹੀਂ ਕਿਸ ਕੋ ਲਓਗੇ ਪ੍ਰਤੱਖ ਪਾਵਾ ਕੋਈ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦਾ ਅੱਜ ਤੱਕ ਕਿਸੇ ਨੇ ਨਹੀਂ ਦਿੱਤਾ ਬਲਕੇ ਸਹਿਬ ਗੁਰਵਰਜਨ ਦੇਵ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਵੀ ਫਰਮਾਨ ਕਰਦੇ ਨੇ ਅਸੀਂ ਤੇ ਪੂਰਨ ਰੂਪ ਦੇ ਸ਼ਬਦ ਪ੍ਰਮਾਣ ਵੀ ਨਹੀਂ ਦੇ ਸਕਦੇ ਕਿਆ ਹੋ ਕਥੀ ਕਥੇ ਕਤ ਦੇਖਾ ਮੈਂ ਅਕਥ ਨਾ ਕਥਾ ਨਾ ਜਾਇ ਮੈਂ ਕਥਨ ਕਰਕੇ ਵੀ ਦੇਖ ਲਿਆ ਉਹ ਅਕਥ ਹੈ ਮੇਰੀ ਕਥਨੀਚ ਨਹੀਂ ਆਇਆ ਤੇ ਮੈਂ ਗੁੰਗਾ ਹੋ ਗਿਆ ਅਗਾਂ ਮੈਂ ਨਹੀਂ ਕੁਝ ਕਹਿ ਸਕਦਾ तो और कौन कथन करेगा तो शब्द प्रमाण भी पूरा नहीं ਦਿੱਤਾ ਜਾ ਸਕਦਾ প্রত্যক্ষ प्रमाण ਵੀ ਪੂਰਾ ਨਹੀਂ ਦਿੱਤਾ ਜਾ ਸਕਦਾ ਤੇ ਬੰਦਾ ਸਮਝਦਾ ਹੈ ਪਰਮਾਣਾਂ ਨਾਲ ਕੋਈ ਪ੍ਰਮਾਣ ਦਿੱਤਾ ਜਾਏ ਕੋਈ প্রত্যক্ষ ਪ੍ਰਮਾਣ ਕੋਈ ਸ਼ਬਦ ਪ੍ਰਮਾਣ ਉੱਥੇ ਸ਼ਬਦ ਪ੍ਰਮਾਣ ਤੇ প্রত্যক্ষ ਪ੍ਰਮਾਣ ਦੋਵਾਂ ਵਾਸਤੇ ਕੋਈ ਥਾਂ ਨਹੀਂ ਤਾਂ ਸ਼ੱਕ ਪੈਦਾ ਹੋ ਜਾਣਾ ਹੈ ਸ਼ੱਕ ਵਾਸਤੇ ਗੁੰਜਾਇਸ ਹੈ ਇਹ ਸ਼ੱਕ ਵਧਦਾ ਜਾ ਰਿਹਾ ਹੈ ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਇਸ ਸ਼ੱਕ ਨਾਲ ਇਸ ਸੰਸੇ ਨਾਲ ਹਿਰਦਾ ਮਨੁੱਖ ਦਾ ਰੋਜ਼-ਰੋਜ਼ ਮੈਲਾ ਹੁੰਦਾ ਜਾ ਰਿਹਾ ਹੈ ਸੰਸੇ ਜੀਉ ਮਲੀਨ ਹੈ ਕਿਤ ਸੰਜਮ ਦੋਤਾ ਜਾਏ ਸੰਸੇ ਦਾ ਮਤਲਬ ਹੈ ਮੈਂ ਮੰਨਦਾ ਮੈਂ ਨਹੀਂ ਵੀ ਮੰਨਦਾ ਮੈਂ ਮੰਨਦਾ ਕਿਉਂਕਿ ਲੋਕੀ ਐਸਾ ਕੁਝ ਮੰਨਦੇ ਹੈ ਕੁਝ ਚਰਚਾ ਹੈ ਕੁਝ ਗ੍ਰੰਥਾਂ ਚ ਲਿਖਤ ਹੈ ਮੰਨਣਾ ਪਰ ਥੋੜਾ ਜਿਹਾ ਅਕਲ ਦੇ ਘੋੜੇ ਦੌਰਾਂ ਦਾ ਇਨਕਾਰੀ ਹੋ ਜਾਂਦਾ ਕੁਝ ਵੀ ਨਹੀਂ ਮੈਂ ਮੰਨਦਾ ਮੈਂ ਨਹੀਂ ਮੰਨਦਾ ਇੱਕ ਕਦਮ ਅੱਗੇ ਗਿਆ ਇੱਕ ਕਦਮ ਪਿੱਛੇ ਚਲਾ ਗਿਆ ਪਹੁੰਚਿਆ ਕਿਧਰੇ ਵੀ ਨਹੀਂ ਸੰਸੇ ਦੇ ਚ ਲੀਨ ਹੋਇਆ ਮਨੁੱਖ ਕਿਧਰੇ ਵੀ ਨਹੀਂ ਪਹੁੰਚਦਾ ਇੱਕ ਕਦਮ ਅੱਗੇ ਚਲੇ ਆ ਗਿਆ ਗੁਰਦੁਆਰੇ ਹੁਣ ਇੱਥੋਂ ਪਿੱਛੇ ਹੈ ਅੱਗੇ ਜਾਣ ਦੀ ਕੋਈ ਹਿੰਮਤ ਨਹੀਂ ਇਹਨਾ ਸਮਝਣਾ ਜਿਹੜੇ ਗੁਰਦੁਆਰੇ ਆ ਗਏ ਨੇ ਗੁਰੂ ਤੱਕ ਪਹੁੰਚਦੇ ਨਹੀਂ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਹਾਜ਼ਰੀ ਭਰਨੀ ਹੋਰ ਗੱਲ ਹੈ ਹਜ਼ੂਰੀ ਵਿੱਚ ਜਾਣਾ ਹੋਰ ਗੱਲ ਹੈ ਹਜ਼ੂਰੀ ਦੇ ਜਾਣ ਵਾਸਤੇ ਹੋਰ ਇੱਕ ਕਦਮ ਅੱਗੇ ਚੱਲਣਾ ਪਵੇਗਾ ਪਰ ਨਹੀਂ ਜਿਹੜਾ ਇੱਕ ਕਦਮ ਬੰਦਾ ਚੱਲਿਆ ਫਿਰ ਇੱਕ ਕਦਮ ਪਿੱਛੇ ਸੰਸਾ ਸੰਸਾ ਮਨੁੱਖ ਦੇ ਮਨ ਨੂੰ ਦੁਖਾੜ ਕਰ ਦਿੰਦਾ ਦੋ ਟੁਕੜਿਆਂ ਚ ਕਰ ਦਿੰਦਾ ਤੇ ਮਨ ਹੀ ਤੇ ਬੀਜ ਸੀ ਇੱਥੋਂ ਹੀ ਤੇ ਰੱਬੀ ਰਸ ਪੈਦਾ ਹੋਣਾ ਸੀ ਤੇ ਬੀਜ ਦੁਖਾੜ ਹੋ ਗਿਆ ਤੇ ਅਬ ਕਿਉਂ ਉਗਵੇ ਦਾਲ ਦਾਲ ਵੀ ਕਦੀ ਪੈਦਾ ਹੁੰਦੀ ਹੈ ਬੀਜ ਨੂੰ ਤੁਸੀਂ ਦਲ ਦਿਓ ਦੋ ਟੁਕੜੇ ਕਰ ਦਿਓ ਜ਼ਮੀਨ ਦੇ ਵਿੱਚ ਬੀਜ ਹੋ ਨਹੀਂ ਪੈਦਾ ਹੋਵੇਗਾ ਦਾਲ ਨਹੀਂ ਪੈਦਾ ਹੁੰਦੀ ਦਲੇ ਆਇਆ ਬੀਜ ਕਤਈ ਨਹੀਂ ਪੈਦਾ ਹੋਵੇਗਾ ਬੀਜ ਸਾਬਤ ਚਾਹੀਦਾ ਜੇ ਇੱਕ ਹੋਏ ਤਾਂ ਉਗਵੇ ਰੁਕਤੀ ਹੋ ਰੁਤ ਹੋਵੇ ਇੱਕ ਸਾਬਤ ਬੀਜ ਦਾ ਸਾਬਤ ਹੋਣਾ ਬੜਾ ਲਾਜ਼ਮੀ ਮੁਕੰਮਲ ਹੋਣਾ ਬੜਾ ਲਾਜ਼ਮੀ ਤਾਂ ਉਹ ਪੈਦਾ ਹੋ ਸਕਦਾ ਹੈ ਫਿਰ ਸਾਬ ਕਦ ਰੁੱਤ ਵੀ ਹੋਵੇ ਮਾਹੌਲ ਵੀ ਹੋਵੇ ਚੰਗੀ ਜ਼ਮੀਨ ਵੀ ਹੋਵੇ ਪਾਣੀ ਵੀ ਹੋਵੇ ਬੀਜ ਸਾਬਤਲੀ ਹੋਵੇ ਤੇ ਹੁਣ ਬਦਕਿਸਮਤੀ ਐਸੀ ਹੋਵੇ ਤੇ ਬੀਜ ਦਲੇ ਆਇਆ ਹੋਵੇ ਦੂਜੀ ਜ਼ਮੀਨ ਬੰਜਰ ਹੋਵੇ ਤੀਸਰਾ ਪਾਣੀ ਨਾ ਹੋਵੇ ਖਾਦ ਹੀ ਨਾ ਹੋਵੇ ਤਾਂ ਦਲੇ ਆਇਆ ਬੀਜ ਵੀ ਸੜ ਜਾਏਗਾ ਤਾਂ ਮਨੁੱਖ ਇੱਕ ਬੀਜ ਹੈ ਸੜ ਗਿਆ ਸੰਸਾਰ ਦੇ ਚਾਕੇ ਇਹਦੇ ਚੋਂ ਕੁਝ ਵੀ ਨਹੀਂ ਪੈਦਾ ਹੋਵੇ ਦਲ ਗਿਆ ਟੁਕੜੇ ਟੁਕੜੇ ਹੋ ਗਏ ਟੁਕੜੇ ਟੁਕੜੇ ਐਸਾ ਕਿਉਂ ਹੋਇਆ ਸੰਸੇ ਨੇ ਟੁਕੜੇ ਟੁਕੜੇ ਕਰ ਦਿੱਤਾ ਮੈਂ ਮੰਨਦਾ ਮੈਂ ਨਹੀਂ ਮੰਨਦਾ ਮੰਨਦਾ ਕਿਉਂਕਿ ਗੁਰੂ ਕਹਿੰਦਾ ਹੈ ਮੰਨਦਾ ਕਿਉਂਕਿ ਸਤਸੰਗੀ ਕਹਿੰਦੇ ਨੇ ਮੰਨਦੇ ਆ ਕਿਉਂਕਿ ਇਸ ਤਰ੍ਹਾਂ ਦੀਆਂ ਕਥਾ ਕਹਾਣੀਆਂ ਨੇ ਪਰ ਨਹੀਂ ਮੰਨਦੇ ਕਿਉਂ ਕਿ ਕੁਝ ਪਤਾ ਤੇ ਚੱਲਦਾ ਨਹੀਂ ਪਕੜਦੇ ਤੇ ਆਉਂਦਾ ਨਹੀਂ ਨਾ ਬੁੱਧੀ ਦੀ ਪਕੜਦੇ ਚਾ ਰਿਹਾ ਨਾ ਅੱਖਾਂ ਦੀ ਪਕੜਦੇ ਚਾ ਰਿਹਾ ਨਾ ਮਨ ਦੀ ਪਕੜਦੇ ਚਾ ਰਿਹਾ ਕਿਸ ਤਰ੍ਹਾਂ ਮੰਨ ਲਈ ਤੋ ਸ਼ੱਕ ਖੜਾ ਹੋ ਗਿਆ ਸੰਸਾ ਖੜਾ ਹੋ ਗਿਆ ਇਹ ਹਿਲਦੇ ਨੂੰ ਮਹਿਲਾ ਕਰੀ ਜਾਂਦਾ ਔਰ ajo ke ਸਮੇਂ ਦੇ ਵਿੱਚ ਇਸ ਸੰਸਾ ਵਧਦਾ ਹੀ ਜਾ ਰਿਹਾ ਹੈ ਵਧਦਾ ਜਾ ਰਿਹਾ ਹੈ ਔਰ ਅਸੀਂ ਦੇਖਦੇ ਪਏ ਹਾਂ ਐਲਾਨੀਆਂ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੋ ਗਈ ਸੰਸਾ ਵੱਧ ਗਿਆ ਹੋਰ ਵੱਧੇਗਾ ਕਿਉਂ ਕਿ ਜਿਉਂ ਜਿਉਂ ਬੰਦਾ ਅਕਲਮੰਦ ਹੁੰਦਾ ਜਾ ਰਿਹਾ ਉਹ ਪ੍ਰਤੱਖ ਸਬੂਤ ਮੰਗਦਾ ਹੈ ਤੇ ਪ੍ਰਤੱਖ ਸਬੂਤ ਹੈ ਨਹੀਂ ਸਾਇੰਸ ਜਿਹੜੀ ਗੱਲ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ ਤੇ ਪਰਮਾਤਮਾ ਦਾ ਕੋਈ ਪ੍ਰਤੱਖ ਸਬੂਤ ਨਹੀਂ ਤੁਸੀਂ ਗੁਰਬਾਣੀ ਤੋਂ ਵੀ ਪੁੱਛੋ ਕੋਈ ਪ੍ਰਤੱਖ ਸਬੂਤ ਨਹੀਂ ਉਹਨਾਂ ਨੇ ਇਹ ਹੀ ਕਹਿ ਦੇਣਾ ਕਹੋ ਕਬੀਰ ਗੁੰਗੇ ਗੁੜਖਾ ਜੋ ਚਾਖ ਗੁੰਗਾ ਮਸਕਾਰੇ ਇਥੇ ਗੁੰਗੇ ਦੀ ਗੱਲ ਹੈ ਖਾਮੋਸ਼ ਹੋ ਗਿਆ ਗੁੰਗਾ ਇਥੇ ਗੁੰਗੇ ਆ ਸੀ ਗੁਰੂ ਦੇ ਭਗਤ ਜਨ ਸੰਤ ਜਨ ਕਹਿੰਦੇ ਨੇ ਜੇ ਉਹਦੇ ਬਾਰੇ ਸਪਸ਼ਟ ਰੂਪ ਦੇ ਚ ਪੁੱਛੋ ਤਾਂ ਅਸੀਂ ਗੁੰਗੇ ਆ ਅਸੀਂ ਸ਼ਬਦ ਪ੍ਰਮਾਣ ਵੀ ਨਹੀਂ ਦੇ ਸਕਦੇ ਤੇ ਜਿੱਥੇ ਸ਼ਬਦ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ ਉਥੇ ਪ੍ਰਤੱਖ ਪ੍ਰਮਾਣ ਕਿੱਥੇ ਤੋਂ ਸ਼ੱਕ ਵਾਸਤੇ ਗੁੰਜਾਇਸ਼ ਹੈ ਸ਼ੱਕ ਵੱਧ ਜਾ ਰਿਹਾ ਸੰਸਾਰ ਤੇ ਸ਼ੱਕ ਨਹੀਂ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਸ਼ੱਕ ਕਰੀਏ ਸਰੀਰ ਤੇ ਵੀ ਸ਼ੱਕ ਨਹੀਂ ਦਿਖਾਈ ਦਿੰਦਾ ਪਿਆ ਕੋ ਲੈ ਧਨ ਸੰਪਦਾ ਤੇ ਵੀ ਸ਼ੱਕ ਨਹੀਂ ਸਭ ਕੁਝ ਦਿਖਾਈ ਦੇ ਰਿਹਾ ਹੈ ਧਰਮ ਤੇ ਸ਼ੱਕ ਹੈ ਪਰਮਾਤਮਾ ਤੇ ਸ਼ੱਕ ਹੈ ਨਾ ਦਿਖਾਈ ਦਿੰਦਾ ਹੈ ਨਾ ਮਹਿਸੂਸ ਹੁੰਦਾ ਹੈ ਤੋ ਹਵਾ ਮਹਿਸੂਸ ਹੁੰਦੀ ਹੈ ਭਾਵੇਂ ਨਹੀਂ ਦਿਖਾਈ ਦਿੰਦੀ ਮਹਿਸੂਸ ਤੇ ਹੁੰਦੀ ਹੈ ਇਸ ਵਾਸਤੇ ਕਿਉਂਕਿ ਮਹਿਸੂਸ ਹੁੰਦੀ ਹੈ ਮੰਨ ਲਿਆ ਹਵਾ ਹੈ ਨਹੀਂ ਦਿਖਾਈ ਦਿੰਦੀ ਨਾ ਦੇਵੇ ਮਹਿਸੂਸ ਤੇ ਹੁੰਦੀ ਹੈ ਮਹਿਕ ਸੁਗੰਧੀ ਨਹੀਂ ਦਿਖਾਈ ਦਿੰਦੀ ਪਰ ਮਹਿਸੂਸ ਤੇ ਹੁੰਦੀ ਹੈ ਪਰਮਾਤਮਾ ਮਹਿਸੂਸ ਵੀ ਨਹੀਂ ਹੁੰਦਾ ਉਹਦਾ ਅਹਿਸਾਸ ਵੀ ਨਹੀਂ ਪੈਦਾ ਹੁੰਦਾ ਉਹ ਮਹਿਸੂਸ ਵੀ ਨਾ ਹੋਵੇ ਉਹ ਦਿਖਾਏ ਵੀ ਨਾ ਦੇਵੇ ਤੇ ਇਹਦਾ ਮਤਲਬ ਅંધੇਰੇ ਚ ਯਾਤਰਾ ਸ਼ੁਰੂ ਕਰਨੀ ਪੈਗੀ ਸਾਇਬ ਕੰਨਨ ਬਿਲਕੁਲ ਅંધੇਰੇ ਚ ਚੱਲ ਤੂੰ ਯਾਦ ਕਰੀ ਜਾ ਔਰ ਜਿਸ ਦਿਨ ਤੂੰ ਯਾਦ ਬਹੁਤੀ ਸੰਗ੍ਰਹਿ ਕਰੇਗਾ ਉਸ ਦਿਨ ਬਿਰਹਾ ਪੈਦਾ ਹੋਵੇਗਾ ਉਹ ਬਿਰਹ ਅਗਨ ਪਰਮਾਤਮਾ ਤੋਂ ਬਿਨਾ ਤੈਨੂੰ ਰਹਿਣ ਨਹੀਂ ਦੇਗੀ ਤੇਰਾ ਹਿਰਦਾ ਤੜਪੇਗਾ ਉਸੇ ਤੜਪਣੇ ਦੇ ਚ ਪ੍ਰਭੂ ਦਾ ਮਿਲਨ ਹੋ ਜਾਏਗਾ ਉਸੇ ਤੜਪਣੇ ਦੇ ਚ ਈਸ਼ਵਰ ਦਾ ਮਿਲਾਪ ਹੋ ਜਾਏਗਾ ਐਸ ਵਾਸਤੇ ਸੰਤ ਜਨਾਂ ਨੇ ਬਿਰਹ ਦੀ ਬੜੀ ਗੱਲ ਕੀਤੀ ਇੱਕ ਪੱਕਾ ਬਿਰਹਾ ਹੁੰਦਾ ਹੈ ਇੱਕ ਕੱਚਾ ਬਿਰਹਾ ਹੁੰਦਾ ਉਸ ਦਾ ਵੀ ਜ਼ਿਕਰ ਹੈ ਗੁਰਗਰਨ ਸਾਹਿਬ ਜੜ ਜੜ ਪੈਂਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ ਕਿਹੜੇ ਕੱਚੇ ਬਿਰਹੀ ਪੁੱਤਰ ਨੂੰ ਯਾਦ ਕਰ ਰਹੇ ਸਨ ਧਨ ਸੰਪਦਾ ਨੂੰ ਯਾਦ ਕਰ ਰਹੇ ਸਨ ਮਿੱਤਰ ਨੂੰ ਯਾਦ ਕਰ ਰਹੇ ਸਨ ਜੇਦੀ ਯਾਦ ਚਰੋ ਬਿਰਾਹ ਤੇ ਪੈਦਾ ਹੁੰਦਾ ਫਿਰ ਉਸ ਤੋਂ ਬਿਨਾ ਜੀਵਣਾ ਬੜਾ ਔਖਾ ਹੋ ਜਾਂਦਾ ਜਿਹਨੂੰ ਯਾਦ ਕਰੀਏ ਰੋਜ਼ ਕਿਉਂਕਿ ਯਾਦ ਸੰਗ੍ਰਹਿ ਹੋ ਕੇ ਬਿਰਹਾ ਬਣਦੀ ਹੈ ਸਾਬ ਕੰਨ ਨੇ ਇਹ ਕੱਚੇ ਬਿਰਹੀ ਸੰਸਾਰ ਦੀ ਕੋਈ ਚੋਟ ਲੱਗੇ ਤੇ ਰੱਬ ਦੇ ਮਾਰਗ ਤੇ ਚੱਲੇ ਨੇ ਰੱਬ ਦੇ ਵੀ ਛੋੜੇ ਕੜ ਕੇ ਰੱਬ ਦੇ ਮਾਰਗ ਤੇ ਨਹੀਂ ਚਲੇ ਕੁਝ ਨੁਕਸਾਨ ਹੋ ਗਿਆ ਸੰਸਾਰ ਵਿੱਚ ਤੋ ਆ ਗਏ ਗੁਰਦੁਆਰੇ ਕੋਈ ਪੁੱਤਰ ਮਿੱਤਰ ਦਾ ਵਿਛੋੜਾ ਹੋ ਗਿਆ ਕੋਈ ధਨ ਸੰਪਦਾਨ ਆਲੋ ਸੰਬੰਧ ਟੁੱਟ ਗਿਆ। ਕੋਣ ਮਾਣ ਮਰਿਆਦਾ ਦੀ ਹਾਨੀ ਹੋ ਗਈ। ਕੋ ਚੋਟ ਲੱਗੀ ਏ ਸੰਸਾਰ ਤੋਂ ਆ ਗਏ ਨੇ ਗੁਰਦੁਆਰੇ। ਤੋ ਇਹ ਜ਼ਖਮ ਜਿਸ ਦਿਨ ਭਰ ਜਾਣਗੇ ਹੋ ਸਕਦਾ ਫਿਰ ਨਾ ਵੀ ਹਾਂ। ਜੜ ਜੜ ਬੈੰਦੇ ਕੱਚੇ ਬਿਰੇ ਜਿੰਨਾ ਕਾਰ ਨਾ ਏ ਚੋਟਾਂ ਕੱਚੀਆਂ ਨਹੀਂ। ਔਰ ਜਿਉਂ ਇਹ ਜ਼ਖਮ ਭਰਦੇ ਨੇ ਫਿਰ ਕਿੱਥੇ ਗੁਰੂ। ਪਰ ਚੋਟ ਐਸੀ ਲਗੇ ਪ੍ਰਭੂ ਦੇ ਵਿਛੋੜੇ ਦੀ। ਔਰ ਇਹ ਲੱਗਦੀ ਏ ਤੁਸੀਂ ਰੋਜ਼ ਉਸ ਦੀ ਯਾਦ ਵਿੱਚ ਬੈਠੋ ਉਹ ਕੀ ਹੈ ਉਹ ਕਿੱਥੇ ਹੈ ਉਹ ਕਿਤਨਾ ਹੈ ਇਹਦੀ ਚਿੰਤਾ ਹੀ ਨਾ ਕਰੋ ਉਹ ਕਿਤਨਾ ਹੈ ਛੋਟੀ ਜੀਆਂ ਮਤ ਨਾਲ ਕਿਸ ਤਰ੍ਹਾਂ ਸਮਝੋਗੇ ਤੂੰ ਸਮਰੱਥ ਵਡਾ ਮੇਰੀ ਮਤ ਥੋੜੀ ਰਾਮ ਇਹਨਾਂ ਸੋਚੋ ਉਹ ਕਿਤਨਾ ਕਹ ਹੈ ਉਹ ਕਿੱਥੇ ਹੈ ਉਹਦਾ ਕਿੰਨਾ ਕੁ ਪਸਾਰਾ ਹੈ ਇਸ ਚਿੰਤਾ ਚ ਹੀ ਨਾ ਪਾਓ ਉਹਦੀ ਯਾਦ ਵਿੱਚ ਡੁੱਬ ਜਾਓ ਉਹਦੀ ਚਿਤਵਨੀ ਵਿੱਚ ਡੁੱਬ ਜਾਓ ਤੇ ਜਿਉਂ-ਜਿਉਂ ਚਿਤਵਨੀ ਵਿੱਚ ਡੁੱਬਾਂਗੇ ਇਹ ਯਾਦ ਜਿਉਂ ਸੰਗ੍ਰਹਿ ਹੋਵੇਗੀ ਇਹ ਪਿਆਰ ਬਣੇਗੀ ਇਹ ਪ੍ਰੇਮ ਬਣੇਗੀ ਔਰ ਇਸ ਪ੍ਰੇਮ ਨੇ ਬਿਰਹ ਨੂੰ ਜਨਮ ਦੇਣਾ ਹੈ ਵਿਛੋੜੇ ਨੂੰ ਜਨਮ ਦੇਣਾ ਹੈ ਸਹਿਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੈ ਫੈਸਲਾ ਹੈ ਕਿ ਜਿੱਥੇ ਭੁੱਖ ਨਹੀਂ ਪੈਦਾ ਹੋਈ ਜਿੱਥੇ ਤੜਪ ਨਹੀਂ ਪੈਦਾ ਹੋਈ ਜਿੱਥੇ ਸਰਬਸ੍ਰੀ